ਦੋਸਤੋ, ਅੱਜ ਆਪਣੇ ਕੋਲੇ ਕੇਸ ਹੈਗਾ ਜੀ ਉਹ ਵੱਛੀ ਦਾ, ਸਾਢੇ ਕੁ ਸੱਤ, 7 ਕੁ ਮਹੀਨਿਆਂ ਦੀ ਗੱਭਣ ਇਹ, ਤੇ ਇਹਨੂੰ ਬੰਨ ਪਿਆ ਹੋਇਆ ਤਕਰੀਬਨ 4 ਤੋਂ 5 ਦਿਨ ਹੋ ਗਏ। ਤੇ ਇਹਦਾ ਆਪਾਂ ਅੱਜ ਬੰਨ ਖੋਲਾਂਗੇ। ਪ੍ਰੋਸੈਸ ਕੀ ਹੈਗਾ ਇਹਦਾ ਆਪਾਂ ਸਾਰਾ ਗਾਂਹ ਦੇਖਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਹੁਣ ਨਾ ਗਾਹਾਂ ਤੂੜੀ ਨਵੀਂ ਆਊਗੀ, ਮੌਸਮ ਖੁਸ਼ਕ ਜਿਹਾ ਹੋਊਗਾ, ਤੇ ਇਹਨਾਂ ਦਿਨਾਂ ਦੇ ਵਿੱਚ ਬੰਨ ਬੁੰਨ ਪੈਣ ਦਾ ਪਸ਼ੂਆਂ ਨੂੰ ਜ਼ਿਆਦਾ ਬਣਿਆ ਰਹਿੰਦਾ ਸਿਸਟਮ। ਤੇ ਵੀਡੀਓ ਨੂੰ ਜ਼ਿਆਦਾ ਸ਼ੇਅਰ ਕਰ ਦਿਓ ਵੀ ਨਵੀਂ ਤੂੜੀ ਦੀ ਵਜ੍ਹਾ ਨਾਲ ਕਿਸੇ ਦੇ ਪਸ਼ੂ ਨੂੰ ਬੰਨ ਪੈਂਦਾ ਤਾਂ ਕਿਸੇ ਪਸ਼ੂ ਦੀ ਜਾਨ ਨਾ ਜਾਵੇ, ਉਹਦਾ ਮੌਕੇ ਤੇ ਜੋ ਹੈਗਾ ਇਲਾਜ ਹੋ ਜੇ, ਉਹਦਾ ਬੰਨ ਆਪਾਂ ਖੋਲ ਦਈਏ। ਤੇ ਜ਼ਿਆਦਾ ਤੋਂ ਜ਼ਿਆਦਾ ਹਰੇਕ ਪਸ਼ੂ ਪਾਲਕ ਤੱਕ ਵੀਡੀਓ ਪਹੁੰਚਾ ਦਿਓ ਤਾਂ ਕਿ ਕਿਸੇ ਦਾ ਪਸ਼ੂ ਦੀ ਜਾਨ ਬਚ ਸਕੇ, ਭਲਾ ਹੋਵੇ ਕਿਸੇ ਦਾ, ਬੇਜ਼ੁਬਾਨੇ ਜੀਵ ਦੀ ਜਾਨ ਬਚੇ, ਅਗਲੇ ਦਾ ਵੀ ਫਾਈਨੈਂਸ਼ੀਅਲੀ ਲਾਸ ਹੋਣ ਤੋਂ ਬਚ ਜਾਵੇ। ਠੀਕ ਹੈ ਜੀ, ਬਾਕੀ ਅਗਲਾ ਪ੍ਰੋਸੈਸ ਕਿਵੇਂ ਇਹਦਾ ਬੰਨ ਖੋਲਾਂਗੇ, ਕੀ ਕਰਾਂਗੇ, ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਜੀ।
ਸਾਰਿਆਂ ਨੂੰ ਇੱਕੋ ਲਾਉਣਾ, ਉਹ ਮਿੱਟੀ ਲੱਗੂਗੀ ਫੇਰ ਇਹਨੂੰ। ਜੇ ਏਦਾਂ ਕਰਦੇ ਨਾ, ਪਹਿਲਾਂ ਓਨਾ ਕੁ ਪਾ ਕੇ ਉਹ ਚੋਂ ਬਾਅਦ ਚ ਕਰ ਦੇਣਾ ਨਾਲ।
ਨਹੀਂ ਸ਼ਕਤੀਮਾਨ ਨਹੀਂ, ਔਖਾ ਨਹੀਂ ਹੋਣਾ। ਅਬੇ, ਤੇਰਾ ਜਿਹੜਾ ਕੰਮ ਹੈ ਤੂੰ
ਉੱਤੇ ਪਾਤਾ।
ਇੱਧਰ ਨੂੰ ਲਿਆ, ਸਾਰਾ ਸੀਨ ਲਿਆ। ਥੱਲੇ ਕਰ, ਥੱਲੇ ਕਰ, ਇੱਥੇ ਥੱਲੇ ਕਰ। ਨਿਕਲਦਾ ਕਿ ਨਹੀਂ? ਹਾਂ, ਮੇਰਾ ਗੋਹਾ ਹੀ ਨਿਕਲੀ ਜਾਂਦਾ ਇੱਕ ਹਿਸਾਬ ਨਾਲ। ਹੈਂ? ਬਹੁਤ ਜ਼ਿਆਦਾ ਸਟਕ ਹੈ।
ਬੰਨਣ ਦੀ ਗੱਲ ਸੀਗੀ ਇੱਥੇ, ਉਹਦਾ ਪੱਕੇ ਥਾਂ ਤੇ ਸੂਤ ਰਹਿਣੀ ਸੀ, ਬਾਅਦ ਚ ਧੋਤਾ ਜਾਂਦਾ।
ਕੋਈ ਨਹੀਂ। ਥੱਲੇ ਕਰਕੇ ਰੱਖ ਲਓ ਯਾਰ। ਮਨਦੀਪ ਸਿੰਘ, ਲਿਆ। ਮੈਨੂੰ ਨਹੀਂ ਲਵੇਟਣਾ, ਮੈਨੂੰ ਨਹੀਂ ਲਵੇਟਣਾ।
ਹੁਣ ਫੇਰ ਮੈਂ ਹੁਣ ਦੱਸ ਕੀ ਕਰਨ ਲੱਗੇ?
ਇੱਥੇ ਕਰ, ਇੱਥੇ ਆ ਹੋਏ। ਥੱਲੇ ਰੱਖ ਗਿਆ ਨਹੀਂ।
ਪੈਪ ਆ ਗਿਆ ਬਾਹਰ।
ਚੱਲ ਲੈਣ ਦੇ ਨਾ, ਘੁੱਟੀ ਚੱਲ ਇਹਨੂੰ। ਲਿਆ ਮਨਦੀਪ, ਆ ਲਿਆ।
ਇੱਕ ਮਿੰਟ ਭਰਾਵਾ, ਪੈਪ ਨਿਕਲ ਕੇ ਇੱਧਰੋਂ। ਇੱਧਰੋਂ ਸਾਲਾ ਹੁਣ ਇਹ ਨਹੀਂ ਖੁੱਲਦਾ।
ਚੱਕਣਾ ਨਹੀਂ, ਚੱਕਣਾ ਨਹੀਂ ਫੋਨ, ਕਿਸੇ ਦਾ ਹੀ ਹੋਵੇ। ਚੱਕਣਾ ਨਹੀਂ। ਕੰਮ ਕਰਦੇ ਫੋਨ ਨਹੀਂ ਚੱਕਦੇ ਹੁੰਦੇ।
ਉਹ ਪੈਪ ਆ ਗਿਆ ਬਾਹਰ, ਪੈਪ, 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 ਪੈਪ।
ਥੱਲੇ ਰੱਖ।
ਤੂੜੀ ਨਿਕਲਦੀ ਆ ਤੇ ਇਹ ਕਹਿੰਦਾ ਹਰਾ ਪਾਉਣਾ ਮੈਂ। ਕੱਲੀ ਤੂੜੀ ਆ।
ਉਹ ਚੱਲ ਜਿਹੜੇ ਨਿਕਲਦੇ ਹੁਣ ਤੂੰ ਉਹਨੂੰ ਉਹ ਕਰ। ਹੁਣ ਕਿਹੜਾ ਹਰਾ ਚੱਲਿਆ ਉਹਦੇ ਵਿੱਚ? ਇਹਦੇ ਕਹਿਣ ਤੋਂ ਹੀ ਆ।
ਤੂੜੀ ਉਹ ਦੂਜੀ ਆ, ਪੰਬੀ ਜਿਹੀ ਜਿਹੜੀ ਹੁੰਦੀ ਆ।
ਉਹ ਹੋ ਗਿਆ ਨਾ, ਥੱਲਿਓਂ ਕਿਤੇ ਪੈ ਗਏ ਨਾ।
ਥੱਲੇ ਕਰ ਦੇ। ਠੀਕ ਹੈ। ਬਸ ਛੱਡ। ਇਹ ਚੱਲਦਾ ਕਿਉਂ ਨਹੀਂ? ਤੈਨੂੰ ਮੈਂ ਕਿਹਾ ਸੀ ਫੋਨ ਸਾਇਲੈਂਟ ਕਰ ਲਈ। ਛੱਡੀ।
ਇਹਦਾ ਅੰਦਰੋਂ ਸੜਿਆ ਮਾਲ ਨਹੀਂ ਹਲੇ, ਉਹ ਆਇਆ ਦੂਜਾ।
ਭਾਜੀ, ਇੱਕ ਜੱਗ ਲੈ ਮਿੰਟ ਮਾਰ ਕੇ, ਛੇਤੀ ਜੱਗ ਚੱਕ ਕੇ। ਮੈਨੂੰ ਦੱਸ ਦਿੰਦਾ, ਮੈਂ ਘਰੋਂ ਲਿਆਉਣਾ ਪਹਿਲਾਂ। ਬਸ।
ਚਾਹ ਪੀਣੀ ਆ? ਚਾਹ? ਚਾਹ ਤਾਂ ਵਾਧੂ ਆ। ਨਹੀਂ, ਗਲਾਸ ਕੱਢ ਦੋ ਹੋਰ ਓਏ। ਲਿਆ ਗਲਾਸ ਹੋਰ।